Hello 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 student, ਸਵਾਗਤ ਹੈ ਵੀ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel M S W study for job ਦੇ ਵਿੱਚ। ਸੋ ਆ ਜਾਓ ਬਈ ਸਾਰੇ ਜਲਦੀ ਜਲਦੀ। ਸਭ ਨੂੰ ਗੁੱਡ ਆਫਟਰਨੂਨ, ਸਤਿ ਸ਼੍ਰੀ ਅਕਾਲ ਬਈ। ਆਪਣੀ ਪੰਜਾਬੀ ਦੀ ਕਲਾਸ ਹੈ ਜਿਹੜੀ ਲਾਈਵ ਹੋ ਚੁੱਕੀ ਹੈ। ਸੋ ਆ ਜਾਓ ਬਈ ਸਾਰੇ ਜਲਦੀ ਜਲਦੀ। ਸੋ ਕਲਾਸ ਨੂੰ ਕਰ ਦਿਓ ਬਈ ਲਾਈਕ, ਸ਼ੇਅਰ, ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰ ਦਿਓ। ਹਾਂ, ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਤੁਹਾਡੀ ਜਿਹੜੀ ਪੜ੍ਹਾਈ ਹੈ ਵਧੀਆ ਚੱਲ ਰਹੀ ਹੋਊਗੀ, ਹੈ ਨਾ? ਰੈਗੂਲਰ ਕਲਾਸਾਂ ਜਿਹੜੀ ਤੁਸੀਂ ਲਗਾ ਰਹੇ ਹੋਵੋਗੇ। ਠੀਕ ਹੈ ਬਈ, ਠੀਕ ਠਾਕ ਹੋ ਸਾਰੇ, ਆਲ ਗੁੱਡ? ਸੋ ਮੇਰੀ ਆਵਾਜ਼, ਵੀਡੀਓ ਕੁਆਲਿਟੀ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ? ਸਾਰੇ ਠੀਕ ਠਾਕ ਹੋ ਬਈ? ਸਾਰਿਆਂ ਦਾ ਕੁੱਲ ਮਿਲਾ ਕੇ ਇੱਕ ਵਾਰੀ ਥੰਬਸ ਅਪ ਕਰ ਦਿਓ ਤਾਂ ਕਿ ਆਪਾਂ ਕਲਾਸ ਨੂੰ ਸਟਾਰਟ ਕਰ ਸਕੀਏ। ਗੁੱਡ ਆਫਟਰਨੂਨ ਰਾਜੀ। ਹੂੰ ਚਲੋ ਬਈ ਕਰੋ। ਹੂੰ ਓਕੇ। ਸੋ ਚੈਨਲ ਦੇ ਉੱਪਰ ਨਵੇਂ ਜੁੜੇ, ਪੁਰਾਣੇ ਹੋ, ਸਭ ਦਾ ਮੋਸਟ welcome ਬਈ। ਸੋ ਜਿਹੜੇ ਬੱਚੇ ਹਲੇ ਤੱਕ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ WhatsApp ਦੇ ਵਿੱਚ ਜੁਆਇਨ ਨਹੀਂ ਹੋਏ, ਤਾਂ ਤੁਸੀਂ ਇਸ ਨੰਬਰ ਦੇ ਜ਼ਰੀਏ ਇਹਨਾਂ ਗਰੁੱਪਾਂ ਦੇ ਵਿੱਚ ਐਡ ਹੋ ਸਕਦੇ ਹੋ। ਠੀਕ ਹੈ ਬਈ। ਉਸ ਤੋਂ ਇਲਾਵਾ ਤੁਹਾਡੇ ਵਾਸਤੇ ਇੱਕ ਖਾਸ ਸਰਪ੍ਰਾਈਜ਼ ਹੈ। ਸਰਪ੍ਰਾਈਜ਼ ਕੀ ਹੈ ਬਈ? ਆਪਣੇ ਰਕਸ਼ਾ ਬੰਧਨ ਦਾ, ਰਾਖੀ ਕਹਿ ਲਈਏ ਆਪਾਂ, ਰੱਖੜੀ ਕਹਿ ਲਈਏ ਪੰਜਾਬੀ ਦੇ ਵਿੱਚ, ਹਨਾ, ਕਿ ਉਹਦੇ ਵਾਸਤੇ ਪਹਿਲੇ ਦਸ ਸਟੂਡੈਂਟਾਂ ਨੂੰ ਜਿਹੜੇ ਆਪਣੇ ਕੋਰਸਾਂ ਦੇ ਉੱਪਰ ਪੰਜਾਹ ਪਰਸੈਂਟ ਆਫ ਚੱਲ ਰਿਹਾ। ਠੀਕ ਹੈ ਬਈ, ਪੰਜਾਹ ਪਰਸੈਂਟ ਆਫ ਚੱਲ ਰਿਹਾ। ਸੋ ਪਹਿਲੇ ਦਸ ਸਟੂਡੈਂਟ ਨੂੰ ਸੋ ਰਾਤ ਦੇ ਜਿਹੜੇ ਕੂਪਨ ਨੇ ਉਹ ਪਾ ਦਿੱਤੇ ਗਏ ਨੇ। ਸੋ ਜਿੰਨਾ ਬੱਚਿਆਂ ਨੇ ਵੀ ਲਾਹਾ ਲੈਣਾ, ਸੋ ਤੁਸੀਂ ਲੈ ਸਕਦੇ ਹੋ। ਪੰਜਾਹ ਪਰਸੈਂਟ ਸਮਝਦੇ ਹੋ, ਪੱਚੀ ਸੌ ਵਾਲਾ ਸਿਰਫ ਤੁਹਾਨੂੰ ਸਾਢੇ ਬਾਰਾਂ ਸੌ ਚ ਰਹਿ ਗਿਆ ਤੇ ਤਿੰਨ ਵਾਲਾ ਤੁਹਾਨੂੰ ਸਿਰਫ ਪੰਦਰਾਂ ਦੇ ਵਿੱਚ। ਠੀਕ ਹੈ ਬਈ, ਪੰਦਰਾਂ ਸੌ ਦੇ ਵਿੱਚ। ਸੋ ਇਹਨਾਂ ਕੋਰਸਾਂ ਨੂੰ ਜੁਆਇਨ ਕਰ ਸਕਦੇ ਹੋ। ਠੀਕ ਹੈ ਬਈ, ਜੁਆਇਨ ਕਰਨ ਵਾਸਤੇ ਤੁਹਾਨੂੰ ਜਾਣਾ ਪਊਗਾ ਪਲੇ ਸਟੋਰ ਦੇ ਵਿੱਚ। ਪਲੇ ਸਟੋਰ ਦੇ ਵਿੱਚ ਜਾ ਕੇ ਤੁਹਾਨੂੰ ਐਪ ਦਾ ਲੋਗੋ ਸ਼ੋ ਹੋ ਰਿਹਾ, ਇਸ ਨੂੰ ਤੁਸੀਂ ਬਿਲਕੁਲ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ। ਠੀਕ ਹੈ ਬਈ, ਜ਼ਿਆਦਾ ਜਾਣਕਾਰੀ ਵਾਸਤੇ ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ ਇਸ ਨੰਬਰ ਦੇ ਉੱਪਰ ਜਿਹੜੀ ਤੁਸੀਂ ਪੂਰੀ ਜਾਣਕਾਰੀ ਉਹ ਲੈ ਸਕਦੇ ਹੋ। ਫਸਟ ਕੁਐਸਚਨ ਵੀ ਆ ਚੁੱਕਿਆ, ਦੇਖੋ ਫਿਰ। ਹਾਂ, ਫਸਟ ਕੁਐਸਚਨ ਵੀ ਸਕਰੀਨ ਦੇ ਉੱਪਰ ਆ ਚੁੱਕਿਆ। ਜੇ ਥੋੜੇ ਜਿਹੇ ਕੁਐਸਚਨ ਮਿਕਸ ਚੱਲਣਗੇ ਕਿਉਂਕਿ ਟਾਈਮ ਦੀ ਬਹੁਤ ਸ਼ਾਰਟੇਜ ਸੀ। ਠੀਕ ਹੈ ਬਈ। ਹੂੰ ਫਸਟ ਕੁਐਸਚਨ ਵੀ ਆ ਚੁੱਕਿਆ, ਹੀਰ ਦਮੋਦਰ ਦੀ ਰਚਨਾ ਕਹਿੰਦੇ ਕਿਹੜੇ ਛੰਦ ਵਿੱਚ ਹੈ?
ਹੀਰ ਦਮੋਦਰ ਦੀ ਰਚਨਾ ਕਿਹੜੇ ਛੰਦ ਦੇ ਵਿੱਚ ਹੈ? ਕਰੋ ਬਈ ਆਨਸਰ। ਹੂੰ ਬੈਂਤ, ਸੋਰਠਾ, ਦਵਈਆ, ਪੌੜੀ। ਹੀਰ ਦਮੋਦਰ, ਹੀਰ ਦਮੋਦਰ ਕਿਉਂ ਕਹਿੰਦੇ ਨੇ? ਵੀ ਦਮੋਦਰ ਭਾਈ ਇੱਕ ਕਿੱਸਾਕਾਰ ਹੋਇਆ, ਉਹਦੇ ਵੱਲੋਂ ਲਿਖੀ ਗਈ ਹੀਰ ਰਚਨਾ ਕਿੱਸਾ। ਇਹਦੀ ਰਚਨਾ ਹੋਈ ਹੈ ਬਈ ਦਵਈਆ ਦੇ ਵਿੱਚ, ਠੀਕ ਹੈ। ਹਾਂ, ਦਵਈਆ ਦੇ ਵਿੱਚ। ਉਸ ਤੋਂ ਬਾਅਦ ਦੇਖੋ, ਪਹਿਲੇ ਦਾ ਆਨਸਰ ਨਹੀਂ ਆਇਆ, ਦਵਈਏ ਦੇ ਵਿੱਚ ਹੈ, ਠੀਕ ਹੈ। ਸਾਹਿਤ ਦੀ ਪ੍ਰਕਿਰਤੀ ਹੈ, ਸਾਹਿਤ ਦੀ ਪ੍ਰਕਿਰਤੀ ਹੈ ਸੰਰਚਨਾਮਈ ਹੈ, ਦਾਰਸ਼ਨਿਕ ਹੈ, ਮਨੋਵਿਗਿਆਨਿਕ ਹੈ ਜਾਂ ਸੁਹਜਾਤਮਕ ਹੈ? ਕਰੋ ਬਈ ਆਨਸਰ। ਸਾਹਿਤ ਦੀ ਪ੍ਰਕਿਰਤੀ, ਕਰੋ ਵੀ ਆਨਸਰ। ਅੱਜ ਥੋੜੇ ਕੁਐਸਚਨ ਵਿੱਚ ਵਿੱਚ ਔਖੇ ਚੱਲਣਗੇ। ਹਾਂ, ਕਰ ਦੋ ਰਾਜੇ ਆਨਸਰ। ਸਾਹਿਤ ਦੀ ਪ੍ਰਕਿਰਤੀ ਕੀ ਹੈ? ਸਾਹਿਤ ਦੀ ਪ੍ਰਕਿਰਤੀ ਸੁਹਜਾਤਮਕ ਹੈ, ਠੀਕ ਹੈ ਬਈ। ਹਾਂ, ਸੁਹਜਾਤਮਕ। ਉਸ ਤੋਂ ਬਾਅਦ ਦੇਖੋ, ਜਿੰਨੇ ਵੀ ਚੈਨਲ ਦੇ ਉੱਪਰ ਜੁੜੇ ਹੋ ਬਈ, ਕਲਾਸ ਨੂੰ ਦੇਖ ਰਹੇ ਹੋ, ਲਾਈਕ ਸ਼ੇਅਰ ਕਰਦੇ ਜਾਓ ਤਾਂ ਕਿ ਹੋਰ ਵੀ ਬੱਚੇ ਆਪਣੇ ਨਾਲ ਜੁੜ ਸਕਣ, ਠੀਕ ਹੈ ਬਈ। ਹੂੰ ਲਾਵਾਂ ਕਹਿੰਦੇ ਕਿਸ ਗੁਰੂ ਸਾਹਿਬ ਦੀ ਰਚਨਾ ਹੈ? ਲਾਵਾਂ ਜਿਹੜੀ ਵਿਆਹ ਦੇ ਸਮੇਂ ਲਾਵਾਂ ਦੀ ਰਚ ਹੁੰਦੀਆਂ ਨੇ ਹਨ, ਲਾਵਾਂ ਹੁੰਦੀਆਂ, ਲਾਵਾਂ ਫੇਰੇ, ਉਹ ਕਿਹੜੇ ਕੇ ਗੁਰੂ ਸਾਹਿਬਾਨ ਦੀ ਦੇਣ ਹੈ? ਗੁਰੂ ਰਾਮਦਾਸ, ਗੁਰੂ ਅੰਗਦ ਦੇਵ, ਗੁਰੂ ਅਮਰਦਾਸ ਜਾਂ ਗੁਰੂ ਅਰਜਨ ਦੇਵ? ਕਰੋ ਵੀ ਆਨਸਰ। ਚਾਰ ਲਾਵਾਂ ਹੁੰਦੀਆਂ ਨੇ ਜਿਹੜੀਆਂ, ਉਹਨਾਂ ਦੀ ਗੱਲ ਕਰ ਰਹੇ ਹਾਂ ਆਪਾਂ। ਸੋ ਇੱਥੇ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਹੂੰ ਗੁਰੂ ਅਮਰਦਾਸ, ਠੀਕ ਹੈ ਬਈ, ਗੁਰੂ ਅਮਰਦਾਸ। ਹੂੰ ਚਲੋ, ਬਾਈ ਮਿਸਟੇਕ ਇਹ ਲੱਗਿਆ ਹੈ। ਬਾਬਾ ਬਲਵੰਤ ਦੀ ਕਵਿਤਾ ਦਾ ਮੁੱਖ ਲੱਛਣ ਹੈ। ਬਾਬਾ ਬਲਵੰਤ ਇੱਕ ਰਾਈਟਰ ਹੋਇਆ ਬਈ, ਕਹਿੰਦੇ ਉਹਨਾਂ ਦੀ ਕਵਿਤਾ ਦਾ ਮੁੱਖ ਲੱਛਣ ਕੀ ਪਾਇਆ ਜਾਂਦਾ? ਸ਼ਾਂਤੀ ਅਤੇ ਕ੍ਰਾਂਤੀ, ਰੋਮਾਂਸ ਅਤੇ ਪ੍ਰਗਤੀ, ਵਿਦਰੋਹ ਅਤੇ ਪ੍ਰਗਤੀ, ਰੋਮਾਂਸ ਅਤੇ ਵਿਦਰੋਹ। ਹੁਣ ਅੱਧੇ ਸਟੂਡੈਂਟ ਕਹਿ ਦੇਣਗੇ ਵੀ ਇੱਥੇ ਵੀ ਇਹ ਕੁਐਸਚਨ ਵੀ ਆਪਾਂ ਨੂੰ ਪੀਐਸ ਟੈਟ ਦੇ ਵਿੱਚ ਨਹੀਂ ਆਉਂਦੇ। ਮੈਂ ਤੁਹਾਨੂੰ ਬਾਰ-ਬਾਰ ਪਹਿਲਾਂ ਵੀ ਕਹਿ ਚੁੱਕੀ ਹਾਂ ਵੀ ਆਪਾਂ ਨੂੰ ਦੋ ਪੈਰੇ ਆਉਂਦੇ ਨੇ, ਠੀਕ ਹੈ ਬਈ। ਹਾਂ ਬਈ, ਜਿਹੜਾ ਸੀ ਆਪਾਂ ਤਿੰਨ ਕੁਐਸਚਨ ਦੀ ਗੱਲ ਕਰ ਰਹੇ ਸੀ ਸੀ ਵਾਲੇ ਦੀ, ਉਹ ਤਾਂ ਤੁਹਾਡਾ ਏ ਆਊਗਾ, ਠੀਕ ਹੈ, ਰਾਮਦਾਸ ਆਊਗਾ, ਗੁਰੂ ਰਾਮਦਾਸ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ ਵੀ ਆਪਾਂ ਨੂੰ ਦੋ ਪਹਿਰੇ ਆਉਂਦੇ ਨੇ। ਹੁਣ ਮੰਨ ਕੇ ਚੱਲੋ ਤੁਹਾਨੂੰ ਉੱਥੇ ਬਾਬਾ ਬਲਵੰਤ ਦੀ ਕਵਿਤਾ ਪਾਤੀ, ਹਨਾ। ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਸੀ ਵੀ ਜਿਹੜੇ ਪਹਿਰੇ ਹੁੰਦੇ ਨੇ, ਪਹਿਰਿਆਂ ਦਾ ਕੋਈ ਪਤਾ ਨਹੀਂ ਹੁੰਦਾ, ਉਹ ਚੱਕ ਕੇ ਜਿਹੜੇ ਪਹਿਰੇ ਆਉਣਗੇ ਤੁਹਾਨੂੰ ਕਿੱਥੋਂ ਪਾ ਦੇਣਗੇ। ਬੀਏ ਲੈਵਲ ਦਾ ਹੀ ਪਾ ਸਕਦੇ ਨੇ, ਐਮਏ ਦਾ ਹੀ ਪਾ ਸਕਦੇ ਨੇ, ਹੋ ਸਕੇ ਦਸਵੀਂ ਦੀ ਚ ਪਾ ਦੇਣ, ਹਨਾ।
ਤਾਂ ਉਹ ਤੁਹਾਨੂੰ ਪੂਰੀ ਕਵਿਤਾ ਪੜ੍ਹ ਕੇ ਤੁਸੀਂ ਉਹਦਾ ਨਿਚੋੜ ਕੱਢ ਕੇ ਦੱਸਣਾ ਹੋਊਗਾ ਵੀ ਉਹਨਾਂ ਦੀ ਕਵਿਤਾ ਦਾ ਮੁੱਖ ਲੱਛਣ ਕੀ ਹੈ, ਠੀਕ ਹੈ। ਸੋ ਇਹ ਜਿਹੜੇ ਮੇਨ ਮੇਨ ਜਿਹਨੇ ਉਹਨਾਂ ਉੱਪਰ ਨਿਗਾਹ ਮਾਰ ਲਈ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਠੀਕ ਹੈ ਬਈ, ਵਿਦਰੋਹ ਅਤੇ ਪ੍ਰਗਤੀ, ਕਿਉਂਕਿ ਜਿਹੜੀਆਂ ਉਹਨਾਂ ਦੀਆਂ ਕਵਿਤਾਵਾਂ ਦੇ ਵਿੱਚ ਵਿਦਰੋਹ ਅਤੇ ਪ੍ਰਗਤੀਵਾਦੀ ਜਿਹੜੇ ਲੱਛਣ ਨੇ ਉਹ ਦੇਖਣ ਨੂੰ ਮਿਲਦੇ ਨੇ, ਬਾਬਾ ਬਲਵੰਤ ਹੋਏ ਜਿਹੜੇ। ਉਸ ਤੋਂ ਬਾਅਦ ਦੇਖੋ, ਪੰਜਾਬੀ ਦਾ ਪ੍ਰਸਿੱਧ ਇਤਿਹਾਸਕ ਨਾਟਕ ਕਿਹੜਾ ਹੈ? ਪੰਜਾਬੀ ਦਾ ਪ੍ਰਸਿੱਧ ਇਤਿਹਾਸਿਕ ਨਾਟਕ ਕਿੰਗ ਮਿਰਜ਼ਾ ਤੇ ਸਪੇਰਾ ਸੁਰਜੀਤ ਸੇਠੀ ਵੱਲੋਂ ਲਿਖਿਆ ਹੋਇਆ, ਪੂਰਨ ਨਾਟਕ ਬ੍ਰਿਜ ਲਾਲ ਸ਼ਾਸਤਰੀ ਵੱਲੋਂ, ਕੱਲ ਕਾਲਜ ਬੰਦ ਰਹੇਗਾ, ਕੋ ਕੋਲ ਨਹੀਂ ਹੈਗਾ ਇੱਥੇ, ਕੱਲ ਕਾਲਜ ਬੰਦ ਰਹੇਗਾ ਚਰਨਦਾਸ ਸਿੱਧੂ ਹੈ, ਮੋਇਆ ਸਾਰ ਨਾ ਕੋਈ ਕਾਈ, ਠੀਕ ਹੈ ਵੀ, ਸੰਤ ਸਿੰਘ ਸੇਖੋਂ। ਕਰੋ ਆਨਸਰ। ਅੱਜ ਥੋੜੇ ਮਿਕਸ ਅਪ ਚੱਲਣਗੇ ਕੁਐਸਚਨ। ਹੂੰ ਪੰਜਾਬੀ ਦਾ ਪ੍ਰਸਿੱਧ ਇਤਿਹਾਸਿਕ ਇਤਿਹਾਸਿਕ ਨਾਟਕ ਦੀ ਗੱਲ ਹੋ ਰਹੀ ਹੈ ਇੱਥੇ। ਸੋ ਤੁਹਾਡਾ ਰਾਈਟ ਆਨਸਰ ਬਣੂਗਾ ਵੀ ਇਹਦਾ, ਹਾਂ, ਡੀ। ਹੂੰ ਚਲੋ ਬਈ, ਆਨਸਰ ਕਰੋ ਆਨਸਰ। ਠੀਕ ਹੈ ਬਈ। ਹੂੰ ਠੀਕ ਹੈ ਬਈ, ਮੋਇਆ ਸਾਰ ਨਾ ਕਾਈ, ਸੰਤ ਸਿੰਘ ਸੇਖੋਂ, ਠੀਕ ਹੈ ਬਈ। ਹੂੰ ਉਸ ਤੋਂ ਬਾਅਦ ਦੇਖੋ, ਕਿਹੜਾ ਸ਼ਬਦ ਨਾਮ ਅਤੇ ਕਿਰਿਆ ਦੋਵੇਂ ਹੈ? ਕਹਿੰਦੇ ਉਸ ਸ਼ਬਦ ਦੀ ਚੋਣ ਕਰੋ ਜਿਹੜਾ ਨਾਮ ਦੇ ਵਿੱਚ ਵੀ ਆ ਜਾਂਦਾ ਤੇ ਕਿਰਿਆ ਦੇ ਵਿੱਚ ਵੀ। ਕਹਿਣ ਦਾ ਮਤਲਬ ਕੀ, ਜਿਹਦਾ ਨਾਮ ਦੇ ਵਿੱਚ ਵੀ ਤੇ ਕਿਰਿਆ, ਜਿਹੜੀ ਆਪਾਂ ਕੋਈ ਕੰਮ ਕਰ ਰਹੇ ਹਾਂ ਕਿਰਿਆ, ਉਹਦੇ ਵਿੱਚ ਵੀ ਆ ਜਾਂਦਾ। ਕਰਨਾ, ਵੇਖਣਾ, ਪੜ੍ਹਨਾ ਜਾਂ ਘੋਟਣਾ। ਕਰੋ ਵੀ ਆਨਸਰ। ਕਰਨਾ, ਵੇਖਣਾ, ਪੜ੍ਹਨਾ ਜਾਂ ਘੋਟਣਾ। ਨਾਮ ਸ਼ਬਦ ਦੀ ਅਤੇ ਕਿਰਿਆ ਦੋਨਾਂ ਬਾਰੇ ਦੱਸੋ ਬਈ, ਕਿਹੜਾ ਇੱਕ ਸ਼ਬਦ ਬਣੇਗਾ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ। ਇਹ ਪੇਪਰ ਦੇ ਵਿੱਚ ਆਏ ਹੋਇਆ ਕੁਐਸਚਨ ਹੈ, ਸੋ ਮੋਸਟ ਇੰਪੋਰਟੈਂਟ ਬਣ ਕੇ ਚੱਲਿਆ ਕਰੋ। ਜਿਹੜੇ ਆਏ ਹੁੰਦੇ ਨੇ ਹਨਾ, ਉਹਨਾਂ ਦੇ ਉੱਪਰ ਥੋੜਾ ਖਾਸ ਕਰਕੇ ਧਿਆਨ ਦੇ ਲਿਆ ਕਰੋ। ਇੱਕ ਨਾ ਇੱਕ ਇੱਕ ਦੂਸਰੇ ਦੇ ਪਿੱਛੇ ਲੱਗ ਕੇ ਕਮੈਂਟ ਨਾ ਕਰਿਆ ਕਰੋ ਵੀ ਜੇ ਇੱਕ ਨੇ ਕਰਦਾ ਤਾਂ ਉਹੀ ਸਹੀ ਹੋਊਗਾ। ਆਪਣਾ ਵੀ ਦਿਮਾਗ ਲਾਉਣ ਦੀ ਕੋਸ਼ਿਸ਼ ਕਰਿਆ ਕਰੋ ਰਾਜੀ, ਠੀਕ ਹੈ। ਤੀਰ ਤੁੱਕਾ ਲਾਉਣ ਦੀ ਕਦੇ ਵੀ ਕੋਸ਼ਿਸ਼ ਨਾ ਕਰਿਆ ਕਰੋ, ਜਿਹੜਾ ਪਹਿਲੀ ਵਾਰੀ ਸਹੀ ਲੱਗਦਾ ਹੁੰਦਾ ਨਾ, ਉਸੇ ਨੂੰ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਸੋ ਅੱਗੇ ਦੇਖੋ, ਪੰਜਾਬੀ ਦਾ ਪੰਜਾਬੀ ਦੇ ਵਿੱਚ ਕਹਿੰਦੇ ਸਧਾਰਨ ਵਾਕ ਦੀ ਤਰਤੀਬ ਕੀ ਹੈ? ਬਹੁਤ ਵਾਰ ਇਹ ਕੁਐਸਚਨ ਕਰਵਾਇਆ, ਹੁਣ ਜਿਹੜੇ ਗਲਤ ਕਰਨਗੇ ਦੇਖਦੇ ਬਈ ਉਹਨਾਂ ਨੂੰ। ਪੰਜਾਬੀ ਦੇ ਵਿੱਚ ਸਧਾਰਨ ਵਾਕ ਦੀ ਤਰਤੀਬ ਕਿਵੇਂ ਹੁੰਦੀ ਹੈ?
ਕਰੋ ਬਈ ਆਨਸਰ। ਕਰਤਾ ਕਰਮ ਕਿਰਿਆ, ਕਰਤਾ ਕਰਮ ਕਿਰਿਆ, ਕਰਮ ਕਰਤਾ ਕਿਰਿਆ। ਪਹਿਲੀਆਂ ਦੋ ਆਪਸ਼ਨ ਇੱਕੋ ਨੇ, ਹਨਾ? ਕਰਮ ਕਿਰਿਆ ਕਰਤਾ। ਹਾਂ, ਕਰੋ ਬਈ ਆਨਸਰ। ਤਿੰਨ ਆਪਸ਼ਨਾਂ ਹੋ ਗਈਆਂ ਤੁਹਾਡੀਆਂ, ਪਹਿਲੀਆਂ ਦੋ ਇੱਕੋ ਨਹੀਂ ਗੇ, ਤੁਸੀਂ ਤਿੰਨ ਦੇ ਵਿੱਚੋਂ ਸਹੀ ਆਨਸਰ ਚੱਕਣਾ, ਠੀਕ ਹੈ? ਹੂੰ ਕਰੋ ਵੀ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਏ ਕਹਿ ਲਓ ਜਾਂ ਤੁਸੀਂ ਬੀ ਕਹਿ ਲਓ, ਕਰਤਾ ਕਰਮ ਕਿਰਿਆ, ਠੀਕ ਹੈ। ਪੰਜਾਬੀ ਵਾਕ ਦੀ ਤਰਤੀਬ ਕਿਵੇਂ ਹੁੰਦੀ ਹੈ? ਪਹਿਲਾਂ ਆਊਗਾ ਤੁਹਾਡਾ ਕਰਤਾ, ਫਿਰ ਆਊ ਕਰਮ, ਫਿਰ ਕਿਰਿਆ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਇੱਕ ਮੈਂ ਤੁਹਾਨੂੰ ਦੱਸਿਆ ਸੀ ਵੀ ਵਾਕ ਦੇ ਕਿੰਨੇ ਹਿੱਸੇ ਹੁੰਦੇ ਨੇ। ਵਾਕ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ, ਉਦੇਸ਼ ਅਤੇ ਵਿਧੀ, ਹਨਾ। ਦੋ ਹਜ਼ਾਰ ਸੋਲਾਂ ਦੇ ਵਿੱਚ ਕਹਿੰਦੇ ਕਿਸ ਮਸ਼ਹੂਰ ਲੇਖਕ ਦਾ ਦੇਹਾਂਤ ਹੋਇਆ? ਦੋ ਹਜ਼ਾਰ ਸੋਲਾਂ ਦੇ ਵਿੱਚ ਕਿਹੜੇ ਮਸ਼ਹੂਰ ਲੇਖਕ ਦਾ ਦੇਹਾਂਤ ਹੋਇਆ ਜਾਂ ਮੌਤ ਹੋਈ ਸੀ? ਸੁਖਵੀਰ, ਅੰਮ੍ਰਿਤਾ ਪ੍ਰੀਤਮ, ਨਾਨਕ ਸਿੰਘ, ਗੁਰਦਿਆਲ ਸਿੰਘ। ਕਰੋ ਬਈ ਆਨਸਰ। ਸੋ ਕਲਾਸ ਪਸੰਦ ਆ ਰਹੀ ਬਈ ਲਾਈਕ ਸ਼ੇਅਰ ਕਰਦੇ ਜਾਓ, ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰਨਾ, ਵੱਧ ਤੋਂ ਵੱਧ ਸਟੂਡੈਂਟ ਨਾਲ ਜੋੜਨ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਆਪਣੀ ਕਲਾਸ ਦੇ ਵਿੱਚ ਡੇਲੀ ਦਸ ਤੋਂ ਬਾਰਾਂ ਜਣੇ ਹੁੰਦੇ ਨੇ, ਹਨਾ। ਆ ਤਾਂ ਵੈਸੇ ਵੀ ਪੰਦਰਾਂ ਮਿੰਟ ਮੈਂ ਲੇਟ ਸਟਾਰਟ ਕੀਤੀ ਹੈ ਕਲਾਸ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਠੀਕ ਹੈ ਬਈ। ਹੂੰ ਗੁਰਦਿਆਲ। ਬੀ ਕਿਹੜੇ ਕਰ ਰਹੇ ਹੋ? ਅੰਮ੍ਰਿਤਾ ਪ੍ਰੀਤਮ ਕਿੱਥੇ ਆ ਗਈ? ਅੰਮ੍ਰਿਤਾ ਪ੍ਰੀਤਮ ਤਾਂ ਦੋ ਹਜ਼ਾਰ ਪੰਜ 'ਚ ਹੀ ਚਲੇ ਗਏ ਸੀ, ਉੱਨੀ ਸੌ ਉੱਨੀ ਤੋਂ ਦੋ ਹਜ਼ਾਰ ਪੰਜ, ਦੋ ਹਜ਼ਾਰ ਆਹ ਸੌਰੀ ਉੱਨੀ ਸੌ ਉੱਨੀ ਤੋਂ ਦੋ ਹਜ਼ਾਰ ਪੰਜ ਤੱਕ ਸੀ ਉਹ। ਯਾਦ ਹੈ ਕਿਸੇ ਦੇ? ਅੰਮ੍ਰਿਤਾ ਪ੍ਰੀਤਮ ਪਹਿਲੀ ਸੋਚਿਆ ਸੀ ਵੀ ਹੋਰ ਕੋਈ ਲੱਗੇ ਨਾ ਲੱਗੇ, ਤੀਰ ਤੁੱਕਾ ਚੱਕ ਕੇ ਅੰਮ੍ਰਿਤਾ ਪ੍ਰੀਤਮ ਲਾ ਦੇਣੀ ਹੈ। ਉਹ ਉੱਨੀ ਸੌ ਉੱਨੀ ਤੋਂ ਦੋ ਹਜ਼ਾਰ ਪੰਜ ਤੱਕ ਰਹੇ ਨੇ ਅੰਮ੍ਰਿਤਾ ਪ੍ਰੀਤਮ, ਠੀਕ ਹੈ ਬਈ। ਹੂੰ ਉਸ ਤੋਂ ਬਾਅਦ ਦੇਖੋ, ਕਿਸੇ ਰਚਨਾ ਦੇ ਵਿੱਚ ਕਹਿੰਦੇ ਮੰਗਲਾਚਰਨ ਦੀਆਂ ਪੰਕਤੀਆਂ ਕਿੱਥੇ ਆਉਂਦੀਆਂ ਹਨ? ਮੰਗਲਾਚਰਨ ਮੱਧ ਦੇ ਵਿੱਚ, ਆਰੰਭ ਵਿੱਚ, ਅੰਤ ਵਿੱਚ ਜਾਂ ਅੰਤ ਤੋਂ ਪਹਿਲਾਂ? ਕਰੋ ਬਈ ਆਨਸਰ। ਮੰਗਲਾਚਰਨ ਦੀਆਂ ਜਿਹੜੀਆਂ ਪੰਕਤੀਆਂ ਨੇ, ਲਾਈਨਾਂ ਨੇ, ਉਹ ਕਿੱਥੇ ਆਉਂਦੀਆਂ ਨੇ? ਕਰੋ ਬਈ ਆਨਸਰ। ਹੂੰ ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਆਰੰਭ ਵਿੱਚ। ਮੱਧ ਦਾ ਮਤਲਬ ਹੁੰਦਾ ਵਿਚਕਾਰ, ਸਟਾਰਟਿੰਗ ਦੇ ਵਿੱਚ। ਹੁਣ ਜਿਵੇਂ ਮੈਂ ਤੁਹਾਨੂੰ ਇੱਕ ਦਿਨ, ਕਈ ਦਿਨ ਹੋ ਗਏ, ਇੱਕ ਐਗਜ਼ਾਮਪਲ ਦਿੱਤੀ ਸੀ, ਬਹੁਤ ਸੋਹਣੀ ਐਗਜ਼ਾਮਪਲ ਸੀ ਵੀ ਜਿਵੇਂ ਆਪਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਵਾਰ ਲੈ ਲਈਏ, ਚੰਡੀ ਦੀ ਵਾਰ ਲਿਖੀ ਉਹਨਾਂ ਨੇ ਜਿਹੜੀ ਬਹੁਤ ਜ਼ਿਆਦਾ ਫੇਮਸ ਹੈ। ਉਹਦੇ ਵਿੱਚ ਜੇਕਰ ਤੁਸੀਂ ਦੇਖੋਗੇ ਜਿਹੜਾ ਮੰਗਲਾਚਰਨ ਹੈ ਉਹ ਬਹੁਤ ਜ਼ਿਆਦਾ ਸੋਹਣੀ ਤਰਤੀਬ ਦੇ ਵਿੱਚ ਦਿੱਤਾ ਗਿਆ, ਕਿਉਂਕਿ ਸਾਰੇ ਦਸਾਂ ਗੁਰੂਆਂ ਦੀ ਉੱਥੇ ਅਰਦਾਸ ਹੈ, ਠੀਕ ਹੈ, ਸਭ ਦੇ ਨਾਮ ਲਏ ਨੇ ਗਏ ਨੇ। ਮੇਰੇ ਸਮਝਾਉਣ ਦਾ ਮਤਲਬ ਕੀ ਹੈ ਵੀ ਜਿਹੜੇ ਕੋਈ ਵੀ ਕਿੱਸਾਕਾਰ ਹੁੰਦਾ, ਕੋਈ ਵੀ ਲੇਖਕ ਹੁੰਦਾ, ਜਿਹੜੀ ਆਪਣੀ ਰਚਨਾ ਦੀ ਰਚਨਾ ਹੈ ਨਾ ਲਿਖਦਾ, ਸਟਾਰਟਿੰਗ ਦੇ ਵਿੱਚ ਉਹ ਰੱਬ ਦਾ ਨਾਮ ਲੈਂਦਾ, ਇਸ ਨੂੰ ਰੱਬ ਦੀ ਉਸਤਤੀ ਬੋਲ ਦਿੰਦੇ ਨੇ ਦੂਸਰੇ ਸ਼ਬਦਾਂ ਦੇ ਵਿੱਚ, ਠੀਕ ਹੈ ਵੀ ਮੰਗਲਾਚਰਨ ਨੂੰ। ਹੂੰ ਉਸ ਤੋਂ ਬਾਅਦ ਦੇਖੋ, ਬਿਰਖ ਅੱਜ ਅਰਜ ਕਰੇ ਦਾ ਕਰਤਾ ਕੌਣ ਹੈ? ਬਿਰਖ ਅਰਜ ਕਰੇ ਦਾ ਕਰਤਾ ਕੌਣ ਹੈ? ਸੁਰਜੀਤ ਪਾਤਰ, ਹਾਂ, ਸਰਵਜੀਤ, ਮਨਮੋਹਨ ਮੋਹਨਜੀਤ ਸਿੰਘ ਜਾਂ ਅਮਰੀਸ਼। ਕਰੋ ਵੀ ਆਨਸਰ। ਬਿਰਖ ਅਰਜ ਕਰੇ ਦਾ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈਗਾ। ਜਿਨ੍ਹਾਂ ਨੇ ਇਹ ਕੁਐਸਚਨ ਗਲਤ ਕੀਤਾ, ਤੁਸੀਂ ਦੇਖਿਓ ਫਿਰ ਬਈ, ਬਹੁਤ ਜ਼ਿਆਦਾ ਫੇਮਸ ਲੇਖਕ ਨੇ ਇਹ, ਜਿਨ੍ਹਾਂ ਦੀ ਇਹ ਰਚਨਾ ਹੈ। ਕਰੋ ਵੀ ਆਨਸਰ। ਬਿਰਖ ਅਰਜ ਕਰੇ, ਖੜਗ ਹੋਵੇ ਜੇ ਡਿੱਗੇ ਪੱਤਾ ਵੀ ਤਾਂ ਬਿਰਖ ਅਰਜ ਕਰੇ, ਹਨਾ, ਉਹ ਵਾਲੀ ਰਚਨਾ ਹੈ ਯਾਦ ਕਿਸੇ ਦੇ? ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ ਇੱਕ, ਸੁਰਜੀਤ ਪਾਤਰ। ਠੀਕ ਹੈ ਬਈ, ਸੁਰਜੀਤ ਪਾਤਰ। ਹਾਂ, ਉਸ ਤੋਂ ਬਾਅਦ ਦੇਖੋ, ਕਹਾਣੀ ਵਿੱਚ ਗੋਂਦ ਤੋਂ ਕੀ ਭਾਵ ਹੈ? ਗੋਂਦ, ਦ੍ਰਿਸ਼ਾਂ ਦੀ ਵਿਆਖਿਆ, ਘਟਨਾਵਾਂ ਦੀ ਤਰਤੀਬ, ਕਥਾ ਦੀ ਪਿੱਠ ਭੂਮੀ ਜਾਂ ਤਿੰਨਾਂ ਦੇ ਵਿੱਚੋਂ ਕੋਈ ਨਹੀਂ। ਕਹਾਣੀ ਦੇ ਵਿੱਚ ਗੋਂਦ ਤੋਂ ਕੀ ਮਤਲਬ ਹੈ? ਹੁਣ ਇੱਥੇ ਗੋਂਦ ਉਹ ਗੂੰਦ ਨਾਲ ਲਾ ਲਿਓ ਜਿਹੜੀ ਚਿਪਣ ਵਾਲੀ ਹੁੰਦੀ ਹੈ, ਠੀਕ ਹੈ। ਹੂੰ ਕਰੋ ਬਈ ਆਨਸਰ। ਵੈਰੀ ਗੁੱਡ ਬਈ, ਸ਼ਾਬਾਸ਼, ਕਰਦੇ ਜਾਓ। ਹੂੰ ਕਰੋ ਬਈ ਆਨਸਰ। ਹੂੰ ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਘਟਨਾਵਾਂ ਦੀ ਤਰਤੀਬ। ਠੀਕ ਹੈ ਬਈ, ਇਹਦਾ ਹੋਰ ਨਾਮ ਕੀ ਕਹਿੰਦੇ ਨੇ ਇਹਨੂੰ? ਪਲਾਟ ਜਾਂ ਕਥਾਨਕ ਹੁੰਦਾ, ਠੀਕ ਹੈ। ਘਟਨਾਵਾਂ ਦੀ ਤਰਤੀਬ ਕਹਿ ਲਓ ਜਾਂ ਇਹਦਾ ਦੂਸਰਾ ਨਾਮ ਕੀ ਹੁੰਦਾ ਹੈਗਾ, ਇਹਨੂੰ ਪਲਾਟ ਕਹਿੰਦੇ ਨੇ ਜਾਂ ਕਥਾਨਕ ਬੋਲ ਦਿੰਦੇ ਨੇ, ਠੀਕ ਹੈ। ਇਹਦੇ ਵਿੱਚ ਕੀ ਹੁੰਦਾਗਾ, ਗੋਂਦ ਤੋਂ ਕੀ ਮਤਲਬ ਹੁੰਦਾ ਵੀ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ ਉਹਨਾਂ ਨੂੰ ਸਹੀ ਢੰਗ ਦੇ ਨਾਲ ਘਟਾਉਣਾ, ਠੀਕ ਹੈ, ਸਹੀ ਪੇਸ਼ਕਾਰੀ ਕਰਨੀ ਉਸ ਚੀਜ਼ ਦੀ ਸਟੋਰੀ ਦੇ ਵਿੱਚ। ਹਾਂ, ਉਸ ਤੋਂ ਬਾਅਦ ਦੇਖੋ ਬਈ, ਬੁੱਲੇ ਸ਼ਾਹ ਦਾ ਸੰਬੰਧ ਕਹਿੰਦੇ ਕਿਸ ਧਾਰਾ ਨਾਲ ਹੈ? ਬੁੱਲੇ ਸ਼ਾਹ ਦਾ ਸੰਬੰਧ ਗੁਰਮਤਿ ਨਾਲ, ਅਧਿਆਤਮਕ, ਸੂਫੀ ਜਾਂ ਭਗਤੀ? ਬੁੱਲੇ ਸ਼ਾਹ ਜਿਹੜੇ ਬਹੁਤ ਮਸ਼ਹੂਰ ਹੋਏ ਨੇ ਬਈ। ਕਰੋ ਬਈ ਆਨਸਰ, ਇਹਨਾਂ ਦਾ ਸੰਬੰਧ ਕਿਹੜੀ ਧਾਰਾ ਨਾਲ ਹੈ? ਵੈਰੀ ਗੁੱਡ ਬਈ, ਆਨਸਰ ਕਰਦੇ ਜਾਓ। ਹੂੰ ਹਾਂ, ਕਲਾਸ ਨੂੰ ਬਈ ਲਾਈਕ ਸ਼ੇਅਰ ਕਰ ਦਿਆ ਕਰੋ, ਇੱਕ ਦੂਸਰੇ ਨੂੰ ਕਹਿਣ ਦੀ ਲੋੜ ਨਾ ਪਵੇ, ਠੀਕ ਹੈ। ਜਾਣਦੀ ਤੁਸੀਂ ਬਹੁਤ ਮਿਹਨਤ ਲੱਗਦੀ ਹੈ ਇੱਕ ਕਲਾਸ ਪਿੱਛੇ, ਹਨਾ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਬੀ, ਅਧਿਆਤਮਿਕ। ਬੁੱਲੇ ਸ਼ਾਹ ਦਾ ਸੰਬੰਧ ਕਿਹੜੀ ਧਾਰਾ ਨਾਲ ਸੀਗਾ? ਅਧਿਆਤਮਿਕ ਨਾਲ, ਠੀਕ ਹੈ ਬਈ। ਹਾਂ, ਅਧਿਆਤਮਿਕ ਵੀ ਉਹੀ ਹੋ ਗਈ ਰੱਬ ਦੀ ਭਗਤੀ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਨਾਟਕ ਦੇ ਵਿੱਚ ਕਹਿੰਦੇ ਬਾਕੀ ਸਾਹਿਤ ਰੂਪਾਂ ਨਾਲੋਂ ਕਿਹੜਾ ਵੱਖਰਾ ਤੱਤ ਹੈ? ਨਾਟਕ ਦੇ ਵਿੱਚ ਜੇਕਰ ਹੋਰ ਸਾਹਿਤ ਰੂਪਾਂ ਦੀ ਗੱਲ ਕਰੀਏ, ਉਹਨਾਂ ਦੇ ਨਾਲੋਂ ਡਿਫਰੈਂਟ ਅਲੱਗ ਚੀਜ਼ ਕਿਹੜੀ ਮਿਲਦੀ ਹੈ ਨਾਟਕ ਦੇ ਵਿੱਚ? ਪਾਤਰ ਹੁੰਦੇ ਨੇ, ਰੰਗਮੰਚ ਹੁੰਦਾ ਹੈ, ਦੁਖਾਂਤ ਹੁੰਦਾ ਜਾਂ ਨਾਇਕ ਹੁੰਦਾ ਹੈ? ਕਰੋ ਬਈ ਆਨਸਰ।
ਹਾਂ, ਆਨਸਰ ਕਰਦੇ ਜਾਓ ਰਾਜੇ, ਬਹੁਤ ਸੋਹਣੇ ਕੁਐਸਚਨ ਨੇ, ਇਹ ਤਾਂ ਕਰਨ ਤੇ ਵੀ ਜੀ ਲੱਗ ਰਿਹਾ ਹੈ ਨਾ, ਐ ਲੱਗਦਾ ਜਿਵੇਂ ਆਪਾਂ ਮਾਸਟਰ ਕੇਡਰ ਦੀ ਕਲਾਸ ਲਾ ਰਹੇ ਹੁੰਦੇ ਆ। ਹੂੰ ਹਰ ਇੱਕ ਚੀਜ਼ ਦੀ ਜਾਣਕਾਰੀ ਹੋਣੀ ਚਾਹੀਦੀ ਹੈ, ਇਹ ਤਾਂ ਬਹੁਤ ਈਜ਼ੀ ਜਿਹੀਆਂ ਗੱਲਾਂ ਨੇ, ਆਪਾਂ ਨੂੰ ਪਤਾ ਹੋਣਾ ਚਾਹੀਦਾ, ਠੀਕ ਹੈ ਬਈ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਬੀ। ਵੈਰੀ ਗੁੱਡ ਜਿਨ੍ਹਾਂ ਨੇ ਬੀ ਕੀਤਾ, ਰੰਗਮੰਚ। ਕਿਉਂਕਿ ਬਾਕੀ ਸਾਹਿਤ ਰੂਪਾਂ ਨਾਲੋਂ ਜਿਹੜਾ ਨਾਟਕ ਹੁੰਦਾ ਉਹ ਰੰਗਮੰਚ ਦਾ ਭਾਵ ਮਤਲਬ ਕੀ ਹੁੰਦਾ? ਸਟੇਜ, ਠੀਕ ਹੈ, ਵੀ ਉਹ ਸਟੇਜ ਦੇ ਉੱਪਰ ਖੇਡਿਆ ਜਾਂਦਾ ਹੈ, ਠੀਕ ਹੈ ਬਈ। ਹੋਰ ਸਾਹਿਤ ਰੂਪਾਂ ਦੇ ਵਿੱਚ ਪਾਤਰ ਵੀ ਹੁੰਦੇ ਨੇ, ਦੁਖਾਂਤ ਵੀ ਦਿਖਾਏ ਜਾਂਦੇ ਨੇ, ਨਾਇਕ ਨਾਇਕ ਵੀ ਹੁੰਦਾ ਗਾ, ਘਟਨਾਵਾਂ ਦੀ ਤਰਤੀਬ ਵੀ ਹੁੰਦੀ ਹੈ, ਹਰ ਇੱਕ ਚੀਜ਼ ਹੁੰਦੀ ਹੈ ਨਾ, ਪਰ ਉੱਥੇ ਰੰਗਮੰਚ ਨਹੀਂ ਹੁੰਦਾ, ਠੀਕ ਹੈ। ਨਾਟਕ ਦੇ ਖਾਸੀਅਤ ਕੀ ਹੁੰਦੀ ਹੈ ਵੀ ਇਹਨੂੰ ਸਟੇਜ ਦੇ ਉੱਪਰ ਖੇਡਿਆ ਜਾਂਦਾ ਹੈ, ਦਿਖਾਇਆ ਜਾਂਦਾ ਸਰੋਤਿਆਂ ਨੂੰ ਇਹ, ਠੀਕ ਹੈ ਬਈ। ਇੱਕ ਨਾ ਮੇਰੇ ਯਾਦ ਨਹੀਂ ਆਉਂਦਾ, ਮੈਂ ਇੱਕ ਰਾਈਟਰ ਬਾਰੇ ਪੜ੍ਹਿਆ ਸੀਗਾ, ਉਹਨਾਂ ਨੇ ਲਿਖਿਆ ਸੀਗਾ ਵੀ ਕਹਿੰਦੇ ਜਿਹੜਾ ਨਾਟਕ ਰੰਗਮੰਚ ਜਾਂ ਭਾਵ ਕਹਿਣ ਦਾ ਮਤਲਬ ਸਟੇਜ ਦੇ ਉੱਪਰ ਨਹੀਂ ਖੇਡਿਆ ਜਾਂਦਾ, ਉਹ ਉਸ ਕੁਵਾਰੀ ਲੜਕੀ ਦੀ ਤਰ੍ਹਾਂ ਹੈ ਵੀ ਜਿਹਨੂੰ ਜਿਹਦਾ ਹਜੇ ਤੱਕ ਵਿਆਹ ਨਹੀਂ ਹੋਇਆ ਹੁੰਦਾ, ਹਨਾ। ਵਿਆਹ ਦਾ ਮਤਲਬ ਮੈਂ ਉਹ ਕਿਉਂ ਕਹਿ ਰਹੇ ਸੀ ਵੀ ਕਿਉਂਕਿ ਵਿਆਹ ਤੋਂ ਬਾਅਦ ਜਿਹੜੀ ਇੱਕ ਲੜਕੀ ਹੁੰਦੀ ਹੈ ਅਲੱਗ-ਅਲੱਗ ਤਰ੍ਹਾਂ ਦਾ ਹਾਰ ਸ਼ਿੰਗਾਰ ਕਰਦੀ ਹੈ, ਬਹੁਤ ਸੋਹਣੇ ਸੋਹਣੇ ਵਸਤਰ ਪਾਉਂਦੀ ਹੈ, ਉਹ ਇੱਕ ਪ੍ਰੋਪਰ ਤਿਆਰ ਹੋ ਕੇ ਰਹਿੰਦੀ ਹੈ, ਹਨਾ। ਤੇ ਕੁਮਾਰੀ ਤੇ ਵਿਆਹੀ ਦੇ ਵਿੱਚ ਕਿੰਨਾ ਫਰਕ ਹੁੰਦਾ ਹੈ, ਸਮਝ ਗਏ ਮੇਰੀ ਗੱਲ ਨੂੰ? ਠੀਕ ਹੈ ਵੀ ਵੀ ਉਹ ਨਾਟਕ ਇੱਕ ਕੁਵਾਰੀ ਲੜਕੀ ਦੀ ਤਰ੍ਹਾਂ ਹੁੰਦਾ ਜਿਹੜਾ ਬਿਨਾਂ ਹਾਰ ਸ਼ਿੰਗਾਰ ਤੇ ਬਿਨਾਂ ਰੰਗ ਰੂਪ ਤੋਂ ਹੁੰਦਾ ਹੈ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ ਕਹਿੰਦੇ ਜੀਣਾ ਵੀ ਇੱਕ ਅਦਾ ਹੈ ਦੀ ਵਿਧਾ ਕੀ ਹੈ? ਜੀਣਾ ਵੀ ਇੱਕ ਅਦਾ ਹੈ, ਇਹਦੀ ਵਿਧਾ ਕੀ ਹੈ? ਜੀਵਨੀ ਹੈ, ਡਾਇਰੀ ਹੈ, ਸਵੈ ਜੀਵਨੀ ਹੈ ਜਾਂ ਸਫਰਨਾਮਾ ਹੈ? ਕਰੋ ਵੀ ਆਨਸਰ, ਕਰੋ ਵੀ ਆਨਸਰ। ਜੀਣਾ ਵੀ ਇੱਕ ਅਦਾ ਹੈ, ਇਹ ਤਾਂ ਸਹੀ ਗੱਲ ਹੈ ਵੀ ਜੀਣਾ ਇੱਕ ਅਦਾ ਹੀ ਹੈ, ਹਨਾ। ਜਿਨ੍ਹਾਂ ਨੇ ਮੰਨ ਲਿਆ, ਹੁਣ ਜਿਨ੍ਹਾਂ ਨੇ ਬੋਝ ਮੰਨ ਲਿਆ ਵੀ ਜੀਣਾ ਬੋਝ ਹੈ, ਹੈ ਹੀ ਨਹੀਂ ਜ਼ਿੰਦਗੀ 'ਚ ਕੁਛ। ਅੱਜ ਵੀ ਮੈਂ ਇੱਕ ਚੀਜ਼ ਸੁਣੀ ਸੀਗੀ, ਕਹਿੰਦੇ ਵੀ ਜਿਵੇਂ ਆਪਾਂ ਦਿਮਾਗ ਨੂੰ ਸੋਚਦੇ ਜਾਂਦੇ ਆ ਨਾ, ਮੰਨ ਲਓ ਵੀ ਹੁਣ ਆਪਾਂ ਸੋਚ ਲਿਆ ਵੀ ਪੀ ਐਸ ਟੈਟ ਬਈ ਔਖਾ ਵਾਲਾ ਹੈ, ਮੈਂ ਕਰ ਨਹੀਂ ਸਕਦੀ, ਜਾਂ ਮੁੰਡੇ ਸੋਚ ਲੈਣ ਵੀ ਮੇਰੇ ਤੋਂ ਤਾਂ ਹੁੰਦਾ ਨਹੀਂ ਯਾਰ, ਇਹ ਬਹੁਤ ਔਖਾ ਹੈ, ਇੰਨੇ ਸਬਜੈਕਟ ਨੇਗੇ, ਛੇ ਸੱਤ ਸਬਜੈਕਟ ਪੜ੍ਹਨੇ ਪੈਣਗੇ, ਫਿਰ ਆਊਟ ਆਫ ਸਿਲੇਬਸ ਵੀ ਹੋ ਜਾਂਦਾ, ਉਹਨਾਂ ਪਰਾਂ ਤੋਂ ਹੋ ਜਾਂਦਾ, ਹਨਾ, ਵੀ ਮੈਂ ਕਰ ਨਹੀਂ ਸਕਦਾ। ਕਹਿੰਦੇ ਅੱਸੀ ਪਰਸੈਂਟ ਬੰਦਾ ਉੱਥੇ ਹੀ ਹਾਰ ਜਾਂਦਾ ਹੈ, ਦਿਮਾਗ ਵੱਲੋਂ ਆਪਾਂ ਹਾਰ ਜਾਂਦੇ ਜਦੋਂ ਆਪਾਂ ਨੇ ਸੋਚ ਲਿਆ ਵੀ ਆਪਾਂ ਕਰ ਨਹੀਂ ਸਕਦੇ, ਅੱਸੀ ਪਰਸੈਂਟ ਤਾਂ ਆਪਾਂ ਖੁਦ ਹੀ ਹਾਰ ਗਏ, ਵੀਹ ਪਰਸੈਂਟ ਭਾਈ ਕੋਈ ਹਾਲਾਤ ਹੋ ਜਾਂਦੇ ਨੇ, ਹਨਾ, ਵੀ ਸੌ ਪਰਸੈਂਟ ਮੰਨ ਕੇ ਚਲੋ ਫੇਲ ਹੀ ਹੋ। ਜੇ ਹੁਣ ਤੁਸੀਂ ਸੋਚ ਲਿਆ ਵੀ ਕੋਈ ਵੱਡੀ ਗੱਲ ਨਹੀਂ, ਪੀ ਐਸ ਟੈਟ ਆਉਣ ਤੋਂ ਜਿਹੜਾ ਕੋਈ ਆਉਂਦਾ, ਹਨਾ, ਚੱਕ ਦਾਂਗੇ ਫੱਟੀ, ਹਾਂ ਵੀ ਅਸੀਂ ਆਪਦੇ ਪੂਰੇ ਵੱਲੋਂ ਅਸੀਂ ਆਪਦਾ ਬੈਸਟ ਕਰਕੇ ਦਿਖਾਵਾਂਗੇ, ਪੜਾਂਗੇ, ਪ੍ਰੋਪਰ ਤੌਰ ਤੇ ਟਾਈਮ ਦੇਵਾਂਗੇ ਆਪਦੇ ਆਪਣੇ ਸਟੱਡੀ ਨੂੰ ਖੁਦ ਨੂੰ, ਤਾਂ ਪੀ ਐਸ ਟੈਟ ਕੋਈ ਅਹਿਮੀਅਤ ਨਹੀਂ ਕਹਾਉਂਦਾ ਵੀ ਅਸੀਂ ਛੱਡ ਸਕੀਏ, ਹਨਾ। ਤਾਂ ਉਹ ਬੰਦਾ ਪਾਸ ਹੈ, ਜਿਹੜਾ ਦਿਮਾਗ ਤੋਂ ਪਾਸ ਹੈ ਉਹ ਰੀਅਲ ਲਾਈਫ ਦੇ ਵਿੱਚ ਹੀ ਪਾਸ ਹੈ, ਠੀਕ ਹੈ। ਵੀ ਬੀ ਪੋਜ਼ਿਟਿਵ, ਆਪਣੀ ਸੋਚ ਉੱਚੀ ਰੱਖੋ, ਠੀਕ ਹੈ ਬਈ।
ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਸਵੈ ਜੀਵਨੀ ਹੈ ਇਹ, ਠੀਕ ਹੈ। ਤੇ ਲਿਖੀ ਕਿਹਨਾਂ ਵੱਲੋਂ ਗਈ ਹੈ ਇਹ? ਪ੍ਰਭਜੋਤ ਵੱਲੋਂ, ਠੀਕ ਹੈ ਬਈ। ਪ੍ਰਭਜੋਤ ਇੱਕ ਲੇਖਕ ਹੋਏ ਨੇ। ਜੀਣਾ ਵੀ ਇੱਕ ਅਦਾ ਹੈ, ਪਾਰਟ ਇੱਕ ਹੈ ਇਹਨਾਂ ਦਾ। ਜੀਣਾ ਵੀ ਇੱਕ ਅਦਾ ਹੈ ਪਾਰਟ ਦੋ, ਦੋ ਦੇ ਵਿੱਚ ਲਿਖੀ ਗਈ ਹੈ, ਠੀਕ ਹੈ। ਹਾਂ, ਉਸ ਤੋਂ ਬਾਅਦ ਦੇਖੋ, ਮਹਾਨ ਕੋਸ਼ ਦਾ ਲੇਖਕ ਹੈ। ਮਹਾਨ ਕੋਸ਼ ਦਾ ਲੇਖਕ ਕੌਣ ਹੈ? ਭਾਈ ਵੀਰ ਸਾਹਿਬ ਤਾਰਨ ਜਾਂ ਭਾਈ ਕਾਹਨ ਸਿੰਘ ਨਾਭਾ? ਕਰੋ ਵੀ ਆਨਸਰ, ਆਨਸਰ ਕਰਦੇ ਜਾਓ ਰਜੇ। ਮਹਾਨ ਕੋਸ਼ ਦਾ ਲੇਖਕ ਕੌਣ ਹੈ? ਅੱਧੇ ਤਾਂ ਭੱਜ ਗਏ, ਗਿਆਰਾਂ ਹੀ ਰਹਿ ਗਏ ਹਨਾ, ਵੀ ਇਹ ਕੁਐਸਚਨ ਔਖੇ ਨੇਗੇ। ਸੋਚ ਲਿਆ ਹੁਣ ਵੀ ਇਹ ਪੀਐਸਟੈਟ ਦੇ ਵਿੱਚ ਆਉਣ ਵਾਲਾ ਕੰਮ ਹੈ ਹੀ ਨਹੀਂ। ਚਲੋ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਡੀ, ਭਾਈ ਕਾਹਨ ਸਿੰਘ ਨਾਭਾ, ਠੀਕ ਹੈ ਬਈ। ਮਹਾਨ ਕੋਸ਼ ਦਾ ਜਿਹੜਾ ਲੇਖਕ ਆ ਭਾਈ ਕਾਹਨ ਸਿੰਘ ਨਾਭਾ, ਤੇ ਇਹ ਅੱਠ ਭਾਗਾਂ 'ਚ ਵੰਡਿਆ ਹੋਇਆ ਹਨਾ, ਪਤਾ ਹੈ ਕਿਸੇ ਨੂੰ? ਉਸ ਤੋਂ ਬਾਅਦ ਦੇਖੋ, ਕਥਾ ਕਹੋ ਉਰਵਸ਼ੀ ਦਾ ਲੇਖਿਕਾ ਕੌਣ ਹੈ? ਕਥਾ ਕਹੋ ਉਰਵਸ਼ੀ ਦਾ ਲੇਖਕ ਕੌਣ ਹੈ? ਭਾਈ ਵੀਰ, ਪ੍ਰਭਜੋਤ, ਅਜੀਤ ਕੌਰ ਜਾਂ ਦਲੀਪ ਕੌਰ ਟਿਵਾਣਾ? ਹਾਂ, ਕਰੋ ਬਈ ਆਨਸਰ, ਆਨਸਰ ਕਰਦੇ ਜਾਓ ਜੀ। ਕਲਾਸ ਪਸੰਦ ਆ ਰਹੀ ਬਈ ਲਾਈਕ ਸ਼ੇਅਰ ਕਰਦੇ ਜਾਓ। ਹਾਂ, ਜਿਨ੍ਹਾਂ ਨੂੰ ਨਹੀਂ ਪਸੰਦ ਆ ਰਹੀ ਉਹ ਤਾਂ ਆਪ ਹੀ ਛੱਡ ਕੇ ਜਾ ਰਹੇ ਨੇ ਹਨਾ। ਚਲੋ ਕੋਈ ਗੱਲ ਨਹੀਂ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਦਲੀਪ ਕੌਰ ਟਿਵਾਣਾ, ਠੀਕ ਹੈ ਬਈ, ਦਲੀਪ ਕੌਰ ਟਿਵਾਣਾ। ਉਸ ਤੋਂ ਬਾਅਦ ਦੇਖੋ, ਪ੍ਰਿੰਸੀਪਲ ਤੇਜਾ ਸਿੰਘ ਦੀ ਪੰਜਾਬੀ ਗਦ ਵਿੱਚ ਸਭ ਤੋਂ ਵੱਡੀ ਦੇਣ ਕੀ ਹੈ? ਪ੍ਰਿੰਸੀਪਲ ਤੇਜਾ ਸਿੰਘ ਹੋਏ ਨੇ ਜਿਹੜੇ, ਤੇਜਾ ਸਿੰਘ ਜਿਨ੍ਹਾਂ ਦੀ ਸਵੈ ਜੀਵਨੀ ਆਰਸੀ ਹੈ ਹਨਾ, ਹਾਂ ਆਰਸੀ। ਸੋ ਇਹਨਾਂ ਦੀ ਕਹਿੰਦੇ ਪੰਜਾਬੀ ਗਦ ਵਿੱਚ ਸਭ ਤੋਂ ਵੱਡੀ ਦੇਣ ਕਿਹੜੀ ਹੈ? ਚੰਗੇ ਸਾਹਿਤ ਦੀ ਰਿਕਵਰੀ ਕਰਾਉਣੀ, ਨਿਬੰਧਕਾਰੀ, ਗੁਰਬਾਣੀ ਦੀ ਵਿਆਖਿਆ ਜਾਂ ਪੁਰਾਤਨ ਪੰਜਾਬੀ ਸਾਹਿਤ ਦੀ ਵਿਆਖਿਆ? ਕਰੋ ਬਈ ਆਨਸਰ। ਸਤਾਰਾਂ ਨੰਬਰ ਕੁਐਸਚਨ ਤੇ ਆ ਚੁੱਕੇ ਆਪਾਂ। ਸੋ ਲਾਈਕ ਸ਼ੇਅਰ ਕਰਦੇ ਜਾਓ ਨਾਲ ਦੀ ਨਾਲ ਬਈ, ਤੁਸੀਂ ਆਨਸਰ ਵੀ ਦਿੰਦੇ ਜਾਓ। ਆਨਸਰ ਦੇਣ ਦੀ ਕੋਸ਼ਿਸ਼ ਕਰੋ। ਜਿਨ੍ਹਾਂ ਸਟੂਡੈਂਟਾਂ ਨੇ ਪਹਿਲੀ ਵਾਰੀ ਇਹ ਕੁਐਸਚਨ ਦੇਖਣੇ ਫਿਰ ਵੀ ਆਨਸਰ ਦੇਣ ਦੀ ਕੋਸ਼ਿਸ਼ ਕਰੋ। ਜਿਨ੍ਹਾਂ ਨੂੰ ਕੋਈ ਡਾਊਟ ਲੱਗਦਾ ਜ਼ਰੂਰ ਆਨਸਰ ਦੇਣ ਦੀ ਕੋਸ਼ਿਸ਼ ਕਰੋ, ਠੀਕ ਹੈ ਬਈ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਗੁਰਬਾਣੀ ਦੀ ਵਿਆਖਿਆ, ਠੀਕ ਹੈ ਬਈ। ਪੰਜਾਬੀ ਗਦ ਦੇ ਵਿੱਚ ਸਭ ਤੋਂ ਵੱਡੀ ਦੇਣ ਕੀ ਹੈ ਇਹਨਾਂ ਦੀ? ਗੁਰਬਾਣੀ ਦੀ ਵਿਆਖਿਆ। ਉਸ ਤੋਂ ਬਾਅਦ ਦੇਖੋ, ਵਾਰ ਸ਼੍ਰੀ ਭਗਉਤੀ ਜੀ ਕੀ ਕਿਸ ਦੀ ਰਚਨਾ ਹੈ? ਗੁਰੂ ਅਮਰਦਾਸ, ਗੁਰੂ ਗੋਬਿੰਦ ਸਿੰਘ ਜੀ ਦੀ, ਗੁਰੂ ਰਾਮਦਾਸ ਦੀ ਜਾਂ ਤੇਜਭਾਨ ਦੀ? ਹੁਣ ਇੱਥੇ ਫੇਰ ਫਸਣਗੇ ਹਨਾ। ਵਾਰ ਸ਼੍ਰੀ ਭਗਉਤੀ ਜੀ ਕੀ, ਕਰੋ ਬਈ ਆਨਸਰ।
ਆਨਸਰ ਕਰਦੇ ਜਾਓ ਰਾਜੇ। ਹਾਂ ਵੀ, ਕਰੋ ਆਨਸਰ ਅਠਾਰਾਂ ਦਾ। ਹਾਂ, ਵੈਰੀ ਗੁੱਡ ਬਈ ਜਿਨ੍ਹਾਂ ਨੇ ਕੀਤਾ ਬੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਤੇ ਇਹ ਕਿਹੜੀ ਵਾਰ? ਸ਼੍ਰੀ ਭਗਵਤੀ ਜੀ ਕੀ, ਜਿਹਨੂੰ ਆਪਾਂ ਚੰਡੀ ਦੀ ਵਾਰ ਬੋਲਦੇ ਹਾਂ, ਠੀਕ ਹੈ? ਜਿਹਨੂੰ ਆਪਾਂ ਚੰਡੀ ਦੀ ਵਾਰ ਬੋਲਦੇ ਹਾਂ, ਉਹਦਾ ਰੀਅਲ ਨਾਮ ਇਹ ਹੈ, ਠੀਕ ਹੈ, ਵਾਰ ਸ਼੍ਰੀ ਭਗਵਤੀ ਜੀ ਕੀ। ਉਸ ਤੋਂ ਬਾਅਦ ਦੇਖੋ, ਸੱਗੀ ਫੁੱਲ ਕੀ ਹੈ? ਕਹਿੰਦੇ ਫੁਲਕਾਰੀ ਹੈ, ਫੁੱਲ ਹੈ, ਲੋਕ ਗੀਤ ਹੈ ਜਾਂ ਕੁਝ ਹੋਰ ਹੈ? ਸੱਗੀ ਫੁੱਲ ਕੀ ਹੈ? ਕਰੋ ਵੀ ਆਨਸਰ। ਸੱਗੀ ਫੁੱਲ, ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ। ਨਾ ਤਾਂ ਫੁਲਕਾਰੀ ਹੈ, ਨਾ ਫੁੱਲ ਹੈ, ਨਾ ਲੋਕ ਗੀਤ ਹੈ। ਇਹ ਕੀ ਹੈ? ਕੁਝ ਹੋਰ ਹੈ। ਕਹਿਣ ਦਾ ਮਤਲਬ ਗਹਿਣਾ ਗਾ ਇਹ, ਠੀਕ ਹੈ, ਗਹਿਣਾ ਗਾ ਇਹ। ਹੂੰ ਸਿਰ ਦੇ ਉੱਪਰ ਲਗਾ ਦੇਣਾ, ਮੱਥੇ ਦੇ, ਠੀਕ ਹੈ, ਉਹ ਚੀਜ਼ ਹੋ ਗਈ। ਉਸ ਤੋਂ ਬਾਅਦ ਦੇਖੋ, ਮਾਘੀ ਦਾ ਮੇਲਾ ਮਸ਼ਹੂਰ ਹੈ ਮੁਕਤਸਰ ਦਾ, ਅੰਮ੍ਰਿਤਸਰ ਦਾ, ਲੁਧਿਆਣੇ ਦਾ ਜਾਂ ਜਗਰਾਵਾਂ ਦਾ? ਮਾਘੀ ਦਾ ਮੇਲਾ ਕਹਿੰਦੇ ਮਸ਼ਹੂਰ ਹੈ, ਕਿੱਥੋਂ ਦਾ ਮਸ਼ਹੂਰ ਹੈ? ਕਰੋ ਵੀ ਆਨਸਰ। ਆਨਸਰ ਕਰਦੇ ਜਾਓ ਰਾਜੇ, ਮਾਘੀ ਦਾ ਮੇਲਾ ਕਿੱਥੋਂ ਦਾ ਮਸ਼ਹੂਰ ਹੈ ਭਾਈ? ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਏ, ਮੁਕਤਸਰ ਦਾ, ਠੀਕ ਹੈ, ਮੁਕਤਸਰ ਦਾ। ਉਸ ਤੋਂ ਬਾਅਦ ਦੇਖੋ, ਪੋਹ ਦੇ ਮਹੀਨੇ ਵਿੱਚ ਪੰਜਾਬੀਆਂ ਦੇ ਮਨਪਸੰਦ ਪਕਵਾਨ ਕਿਹੜੇ ਹਨ? ਸਾਗ, ਮੱਕੀ ਦੀ ਰੋਟੀ, ਮਿੱਸੀ ਰੋਟੀ ਅਤੇ ਲੱਸੀ, ਮਾਲ ਪੂੜੇ ਅਤੇ ਖੀਰ ਜਾਂ ਰੋਟ? ਕਰੋ ਵੀ ਆਨਸਰ। ਹਾਂ, ਕਰੋ ਵੀ ਆਨਸਰ। ਕੋਈ ਗੱਲ ਨਹੀਂ ਨਮਿਤਾ ਗੁਪਤਾ, ਸਾਡਾ ਤਾਂ ਕੰਮ ਆ ਬਈ, ਹਨਾ, ਬੱਚਿਆਂ ਨੂੰ ਪੜ੍ਹਾਉਣਾ, ਮਿਹਨਤ ਕਰਾਉਣੀ। ਸੋ ਇਹ ਪਤਾ ਕੀ ਹੁੰਦਾ, ਅੱਧੇ ਬੱਚਿਆਂ ਦੇ ਦਿਮਾਗ ਦੇ ਵਿੱਚ ਇੱਕ ਕੀੜਾ ਹੁੰਦਾ, ਇਹ ਗੁੱਸਾ ਨਾ ਕਰਿਓ, ਵੀ ਜੇ ਅਸੀਂ ਲਾਈਕ ਕਰਤਾ ਜਾਂ ਅਸੀਂ ਕਲਾਸ ਸ਼ੇਅਰ ਕਰਤੀ, ਹਨਾ, ਵੀ ਪਤਾ ਨਹੀਂ ਇਹਨਾਂ ਨੂੰ ਇੱਕ ਲਾਈਕ ਜਾਂ ਸ਼ੇਅਰ ਨਾਲ ਪਤਾ ਨਹੀਂ ਕਿੰਨੇ ਕੁ ਪੈਸੇ ਬਣ ਜਾਣਗੇ। ਹੁੰਦਾ ਇੱਥੇ ਕੁਝ ਵੀ ਨਹੀਂ ਰਾਜੇ। ਪਤਾ ਕੀ ਹੁੰਦਾ, ਲਾਈਕ ਸ਼ੇਅਰ ਨੂੰ ਅਸੀਂ ਤਾਂ ਕਹਿੰਦੇ ਹੁੰਦੇ ਆ, ਹੁਣ ਜਿੰਨੇ ਬੱਚੇ ਇੱਥੇ ਲਾਈਕ ਕਰਕੇ ਜਾਣਗੇ ਨਾ, ਜਦੋਂ ਤੁਸੀਂ ਅਗਲੇ ਵਾਰ, ਮੰਨ ਕੇ ਚਲੋ ਹੁਣ ਤੁਸੀਂ ਫੋਨ ਦਾ YouTube ਕੱਟ ਕੇ ਰੱਖਤਾ, ਫੋਨ ਨੂੰ ਬੰਦ ਕਰਕੇ ਰੱਖਤਾ, ਜਦੋਂ ਤੁਸੀਂ ਦੁਬਾਰਾ YouTube ਖੋਲੋਗੇ, ਸਭ ਤੋਂ ਪਹਿਲਾਂ ਸਾਡੇ ਚੈਨਲ ਦੀ ਕਲਾਸ ਤੁਹਾਡੇ ਫੋਨ ਦੇ ਉੱਪਰ ਪਈ ਹੋਊਗੀ। ਚਾਹੇ ਕੋਈ ਵੀ ਕਲਾਸ ਹੋਵੇ, ਤੁਹਾਨੂੰ ਆਟੋਮੈਟਿਕ ਉਹ ਕਲਾਸ ਦੇ ਲਿੰਕ ਆਪਣੇ ਆਪ ਹੀ ਫੋਨ ਦੇ ਵਿੱਚ ਆਉਣ ਲੱਗ ਜਾਂਦੇ ਨੇ। ਇਹ ਹੁੰਦਾ ਨਾ, ਹੁਣ ਮੰਨ ਕੇ ਚੱਲੋ ਤੁਸੀਂ ਕਲਾਸ ਦੇ ਫੋਨ ਦੇ ਵਿੱਚ ਕੋਈ ਚੀਜ਼ ਦੇਖਣ ਲੱਗ ਜਾਓ ਅੱਜ, ਮੰਨ ਕੇ ਚੱਲੋ ਤੁਸੀਂ ਕੋਈ ਕ੍ਰਾਈਮ ਸਟੋਰੀ ਦੇਖ ਲਈ ਜਾਂ ਕੋਈ ਹੋਰ ਚੀਜ਼ ਦੇਖ ਲਈ ਜਾਂ ਕੋਈ ਕਾਰਟੂਨ ਦੇਖ ਲਈ, ਕੋਈ ਹੋਰ ਚੀਜ਼ ਦੇਖ ਲਈ, ਉਹ ਜੇ ਤੁਸੀਂ YouTube ਕੱਟ ਕੇ ਰੱਖੋਗੇ, ਦੁਬਾਰਾ ਫੋਨ ਚੁੱਕੋਗੇ, ਆਪਣੇ ਆਪ ਹੀ ਫਸਟ ਤੇ ਉਹ ਚੀਜ਼ ਪਈ ਹੁੰਦੀ ਹੈ। ਲਾਈਕ ਕਰਨ ਦਾ ਇਹ ਮਤਲਬ ਹੁੰਦਾ। ਸ਼ੇਅਰ ਕਰਨ ਦਾ ਮਤਲਬ ਕੀ ਹੁੰਦਾ? ਜੇਕਰ ਤੁਹਾਨੂੰ ਕੋਈ ਕਲਾਸ ਪਸੰਦ ਆ ਗਈ, ਤੁਸੀਂ ਦੂਸਰਿਆਂ ਨੂੰ ਸ਼ੇਅਰ ਕਰਤੀ। ਕਈ ਵਾਰ ਤੁਸੀਂ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਚੀਜ਼ ਨੂੰ ਤੁਸੀਂ ਦੁਬਾਰਾ ਦੇਖਣਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਫੋਨ ਦੇ ਵਿੱਚ WhatsApp ਦੇ ਵਿੱਚ ਜਾ ਕੇ, Telegram ਦੇ ਵਿੱਚ ਜਾ ਕੇ ਉਹ ਚੀਜ਼ ਨੂੰ ਤੁਸੀਂ ਦੁਬਾਰਾ ਦੇਖ ਸਕਦੇ ਹੋ, ਠੀਕ ਹੈ। ਇੱਕ ਹੋਰ ਕੀ ਫਾਇਦਾ ਹੁੰਦਾ ਸ਼ੇਅਰ ਕਰਨ ਦਾ, ਵੀ ਭਾਈ ਕਿਸੇ ਲੋੜਵੰਦ ਬੱਚੇ ਦੀ ਸਹਾਇਤਾ ਹੋ ਜਾਂਦੀ ਉਸ ਚੀਜ਼ ਨਾਲ, ਠੀਕ ਹੈ। ਹੋਰ ਇਹ ਇੱਕ ਲਾਈਕ, ਇੱਕ ਟੱਚ ਕਰਨਾ ਸਾਨੂੰ ਕੋਈ ਜ਼ਿਆਦਾ ਪੈਸੇ ਨਹੀਂ ਬਣਦੇ। ਜਾਂ ਭਾਈ ਐਂ ਹੁੰਦਾ ਵੀ ਇੱਕ ਲਾਈਕ ਕਰਨਾ ਸੌ ਰੁਪਏ ਡਿੱਗਿਆ, ਇੱਕ ਲਾਈਕ ਸ਼ੇਅਰ ਕਰਨਾ ਪੰਜ ਸੌ ਡਿੱਗਿਆ, ਇਹ ਸਿਰਫ ਗਲਤ ਫਹਿਮੀਆਂ ਨੇ, ਠੀਕ ਹੈ ਬਈ। ਹੂੰ ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਇੱਕ, ਸਾਗ ਅਤੇ ਮੱਕੀ ਦੀ ਰੋਟੀ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਪ੍ਰੇਮੀ ਦੇ ਨਿਆਣੇ ਕੀ ਹੈ? ਕਹਾਣੀ, ਨਾਵਲ, ਕਵਿਤਾ ਜਾਂ ਨਾਟਕ? ਪ੍ਰੇਮੀ ਦੇ ਨਿਆਣੇ ਕੀ ਹੈ, ਇਹਦੀ ਵਿਧਾ ਕੀ ਹੈ ਬਈ? ਹਾਂ, ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੰਤ ਸਿੰਘ ਸੇਖੋਂ ਦੀ ਕਹਾਣੀ ਇਹ, ਠੀਕ ਹੈ ਬਈ। ਸੰਤ ਸਿੰਘ ਸੇਖੋਂ ਦੀ ਇੱਕ ਕਹਾਣੀ ਇਹ। ਹਾਂ, ਮਰਦਾਂ ਦਾ ਗਿੱਧਾ ਲੋਕ ਨਾਚ ਹੈ, ਕਿੱਥੋਂ ਦਾ ਹੈਗਾ? ਮਾਝੇ ਦਾ, ਮਾਲਵੇ ਦਾ, ਝੰਗ ਦਾ ਜਾਂ ਦੁਆਬੇ ਦਾ? ਕਰੋ ਬਈ ਆਨਸਰ। ਮਰਦਾਂ ਦਾ ਗਿੱਧਾ ਕਿੱਥੋਂ ਦਾ ਮਸ਼ਹੂਰ ਹੈ? ਬਹੁਤ ਵਾਰ ਕੁਐਸਚਨ ਕਰਵਾਇਆ ਹੋਇਆ ਇਹ। ਇਹ ਤੁਹਾਡਾ ਆਊਗਾ ਬੀ, ਠੀਕ ਹੈ ਬਈ, ਮਾਲਵੇ ਦਾ। ਹਾਂ, ਮਾਲਵੇ ਵਾਲੇ ਆਪਾਂ। ਦੇਸ਼ ਵੰਡ ਨਾਲ ਸੰਬੰਧਿਤ ਨਾਵਲ ਹੈ ਮੜੀ ਦਾ ਦੀਵਾ, ਦੁਆਬਾ, ਤਫਤੀਸ਼ ਜਾਂ ਤੂਤਾਂ ਵਾਲਾ ਖੂਹ? ਇਹ ਤੁਹਾਡਾ ਅੱਜ ਦਾ ਹੋਮਵਰਕ ਹੈ। ਇਸ ਕੁਐਸਚਨ ਦਾ ਤੁਸੀਂ ਆਨਸਰ ਲੱਭ ਕੇ ਲੈ ਕੇ ਆਉਣਾ ਕੱਲ੍ਹ ਨੂੰ, ਠੀਕ ਹੈ। ਜਿੱਥੋਂ ਮਰਜ਼ੀ ਲੈ ਕੇ ਆਓ, ਤੁਹਾਡਾ ਹੋਮਵਰਕ ਹੈ। ਇਹਦਾ ਆਨਸਰ ਅਜੇ ਤੁਹਾਨੂੰ ਮੈਂ ਨਹੀਂ ਦੇਣਾ, ਠੀਕ ਹੈ, ਮੈਂ ਲਾਇਆ ਵੀ ਨਹੀਂ। ਸੋ ਇਹ ਸੀ ਬਈ ਅੱਜ ਦੀ ਕਲਾਸ, ਦੇਖ ਲਓ ਵੀ ਇੱਕ ਵਾਰੀ ਇਹਨੂੰ, ਠੀਕ ਹੈ। ਹੂੰ ਸੋ ਇਹ ਸੀ ਅੱਜ ਦੀ ਕਲਾਸ। ਜਿਨ੍ਹਾਂ ਬੱਚਿਆਂ ਨੂੰ ਬਈ ਪਸੰਦ ਆਈ, ਲਾਈਕ ਸ਼ੇਅਰ ਕਰਨਾ, ਠੀਕ ਹੈ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੋਂ ਹੀ ਵਧੀਆ ਜਿਹੜਾ ਆਪਾਂ ਕੰਟੈਂਟ ਆ ਉਹ ਲੈ ਕੇ ਆਉਂਦੇ ਰਹੀਏ। ਸੋ ਜਿਹੜੇ ਬੱਚੇ ਹਾਲੇ ਤੱਕ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ WhatsApp ਦੇ ਵਿੱਚ ਜੁਆਇਨ ਨਹੀਂ ਹੋਏ, ਤੁਸੀਂ ਹੋ ਸਕਦੇ ਹੋ ਬਈ ਇਸ ਨੰਬਰ ਦੇ ਜ਼ਰੀਏ, ਠੀਕ ਹੈ ਬਈ। ਇਸ ਤੋਂ ਇਲਾਵਾ ਰੱਖੜੀ ਦੇ ਵੀ ਆਪਣੇ ਚੈਨਲ ਦੇ ਉੱਪਰ ਜਿਹੜੇ ਕੋਰਸ ਨੇਗੇ ਉਹਨਾਂ ਉੱਪਰ ਖਾਸ ਡਿਸਕਾਊਂਟ ਚੱਲ ਰਿਹਾ, ਪੰਜਾਹ ਪਰਸੈਂਟ ਡਿਸਕਾਊਂਟ ਚੱਲ ਰਿਹਾ। ਪੰਜਾਹ ਪਰਸੈਂਟ ਤੁਹਾਨੂੰ ਕੋਈ ਵੀ ਡਿਸਕਾਊਂਟ ਨਹੀਂ ਦੇ ਰਿਹਾ, ਠੀਕ ਹੈ। ਅੱਜ ਕੱਲ੍ਹ ਰਾਤ ਤੋਂ ਦਸ ਕੂਪਨ ਪਾਏ ਗਏ ਨੇ। ਪਹਿਲੇ ਦਸ ਬੱਚਿਆਂ ਨੂੰ, ਚਾਹੇ ਈਟੀਟੀ ਵਾਲੇ ਨੇ ਚਾਹੇ ਬੀਐਡ ਵਾਲੇ ਨੇ, ਉਹਨਾਂ ਨੂੰ ਪੰਜਾਹ ਪਰਸੈਂਟ ਦੋਨੇ ਕੋਰਸਾਂ ਦੇ ਉੱਪਰ ਆਫ ਚੱਲ ਰਿਹਾ, ਠੀਕ ਹੈ, ਅੱਧ ਪਰਸੈਂਟ, ਠੀਕ ਹੈ। ਤਿੰਨ ਹਜ਼ਾਰ ਵਾਲਾ ਤੁਹਾਨੂੰ ਪੰਦਰਾਂ ਸੌ ਦੇ ਵਿੱਚ ਤੇ ਪੱਚੀ ਵਾਲਾ ਤੁਹਾਨੂੰ ਸਾਢੇ ਬਾਰਾਂ ਸੌ ਦੇ ਵਿੱਚ, ਠੀਕ ਹੈ ਵੀ। ਸੋ ਇਹਨਾਂ ਕੋਰਸਾਂ ਦਾ ਇੰਨੇ ਘੱਟ ਦੇ ਵਿੱਚ ਤੁਸੀਂ ਲਾਹਾ ਲੈ ਸਕਦੇ ਹੋ ਤੇ ਇਹ ਲਾਹਾ ਲੈਣ ਵਾਸਤੇ ਤੁਹਾਨੂੰ ਪਲੇ ਸਟੋਰ ਦੇ ਵਿੱਚ ਜਾਣਾ ਪਊਗਾ, ਜਾ ਕੇ ਉੱਥੋਂ ਤੁਹਾਨੂੰ ਇਹ ਐਪ ਦਾ ਜਿਹੜਾ ਲੋਗੋ ਸ਼ੋ ਹੋ ਰਿਹਾ, ਇਸ ਨੂੰ ਫ੍ਰੀ ਦੇ ਵਿੱਚ ਡਾਊਨਲੋਡ ਕਰੋ, ਠੀਕ ਹੈ ਬਈ। ਉਸ ਤੋਂ ਇਲਾਵਾ ਅਠਾਨਵੇਂ ਸੱਤ ਸਤਾਸੀ ਇੱਕ ਇਕੱਤੀ ਸੱਤ ਬਵੰਜਾ ਉਸ ਨੰਬਰ ਦੇ ਉੱਪਰ ਜਿਹੜੀ ਤੁਸੀਂ ਜ਼ਿਆਦਾ ਡਿਟੇਲ ਆ ਉਹ ਲੈ ਸਕਦੇ ਹੋ, ਠੀਕ ਹੈ ਬਈ। ਸੋ ਲੁੱਟ ਲਓ ਬਈ ਮੇਲਾ, ਕਿਉਂਕਿ ਬਹੁਤ ਘੱਟ ਫੀਸਾਂ ਦੇ ਉੱਪਰ, ਇੰਨੇ ਘੱਟ ਆਪਾਂ ਕਹਿ ਸਕਦੇ ਹਾਂ ਪੈਸਿਆਂ ਦੇ ਵਿੱਚ ਤੁਹਾਨੂੰ ਇੰਨਾ ਵਧੀਆ ਮਟੀਰੀਅਲ ਕੋਈ ਵੀ ਨਹੀਂ ਦੇ ਰਿਹਾ, ਠੀਕ ਹੈ ਬਈ। ਇੱਕ ਸਾਲ ਦੀ ਵੈਲਿਡਿਟੀ ਆਪਣੇ ਦੋਨੇ ਕੋਰਸਾਂ ਦੀ। ਇਸ ਤੋਂ ਇਲਾਵਾ ਵੀਡੀਓ ਲੈਕਚਰ ਦੇ ਨਾਲ ਨਾਲ ਤੁਹਾਨੂੰ ਨਾਲ ਨਾਲ ਪੜ੍ਹਨ ਨੂੰ ਪੀਡੀਐਫ ਮਿਲ ਰਹੇ ਨੇ, ਕੁਐਸਚਨ ਮਿਲ ਰਹੇ ਨੇ, ਐਮਸੀਕਿਊ ਮਿਲ ਰਹੇ ਨੇ। ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਕੋਰਸਾਂ ਦੇ ਵਿੱਚ ਐਡ ਕਰਨ ਜਾ ਰਹੇ ਹਾਂ, ਠੀਕ ਹੈ ਬਈ। ਸੋ ਇਹਨਾਂ ਚੀਜ਼ਾਂ ਨੂੰ ਜ਼ਰੂਰ ਟਰਾਈ ਕਰਕੇ ਦੇਖੋ। ਹਾਂ, ਪੰਦਰਾਂ ਸੌ ਤੇ ਬਾਰਾਂ ਸੌ ਦੇ ਵਿੱਚ ਕੋਈ ਕੋਰਸ ਨਹੀਂ ਦੇ ਰਿਹਾ, ਸੋ ਇਹਨਾਂ ਚੀਜ਼ਾਂ ਨੂੰ ਤੁਸੀਂ ਲੈ ਸਕਦੇ ਹੋ, ਠੀਕ ਹੈ ਵੀ। ਸੋ ਮਿਲਦੇ ਹਾਂ ਦੁਬਾਰਾ। ਸੋ ਧੰਨਵਾਦ ਬਈ, ਕਲਾਸ ਪਸੰਦ ਆਈ ਲਾਈਕ ਸ਼ੇਅਰ ਕਰਨਾ। ਸੋ ਧੰਨਵਾਦ ਬਈ।